ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿੱਦਾਂ ਹੋ ਜੀ ਤੁਸੀਂ ਸਾਰੇ? ਠੀਕ ਹੋ? ਮੈਂ ਉਮੀਦ ਕਰਦੀ ਤੁਸੀਂ ਸਾਰੇ ਠੀਕ ਹੋਵੋਗੇ। ਤੇ ਦਰਸ਼ਕੋ, ਅੱਜ ਨਾ ਬਰਸਾਤ ਹੈ ਜਿਹੜੀ ਰੁਕੀ ਹੋਈ ਹੈ ਥੋੜੀ ਜੀ, ਕਿਉਂਕਿ ਰਾਤ ਭਰ ਮੀਂਹ ਪੈਂਦਾ ਰਿਹਾ। ਤੇ ਅੱਜ ਮੈਂ ਧੋ ਰਹੀ ਹਾਂ ਜੀ ਲੀੜੇ, ਤੇ ਤਣੀ ਹੈ ਨਹੀਂ ਸੀਗੀ। ਤਣੀ ਪਹਿਲਾਂ ਉੱਧਰ ਬੰਨੀ ਹੋਈ ਸੀ ਤੇ ਤਣੀ ਗਈ ਟੁੱਟ। ਤੇ ਉਹ ਤੇ ਅੱਜ ਨੀਵੀਆਂ ਨੀਵੀਆਂ ਡਾਹਣੀਆਂ ਤੋੜ ਕੇ, ਉੱਤੇ ਭਰਿੰਡਾਂ ਦਾ ਛੱਤਾ ਵੀ ਹੈਗਾ, ਤੇ ਮੈਨੂੰ ਡਰ ਵੀ ਹੈ ਕਿਧਰੇ ਮੇਰੇ ਖਾ ਵੀ ਨਾ ਜਾਵੇ। ਤੇ ਅੱਜ ਮੈਂ ਇੱਥੇ ਤਣੀ ਬੰਨ ਰਹੀ ਹਾਂ। ਉੱਚੀ ਉੱਚੀ ਕਰਕੇ ਆਪਾਂ ਇਹਨੂੰ ਬੰਨ ਦਿਆਂਗੇ, ਜਿਹੜਾ ਜਿੰਨਾ ਸਾਡਾ ਹੱਥ ਪਹੁੰਚ ਜੇ। ਹਾਂਜੀ, ਆਹ ਤਾਂ ਆਪਾਂ ਹੈ ਦਿੱਤੀ ਬੰਨ ਤਣੀ ਤਾਂ, ਕਿਉਂਕਿ ਥੋੜੀ ਉਚਾਨ 'ਚ ਹੀ ਬੰਨੀ ਅਸੀਂ। ਇੱਧਰ ਕੱਪੜੇ ਅੱਜ ਸਾਡੇ ਵਾਹਵਾ ਹੋ ਗਏ ਸੀ ਭਾਈ, ਦੋ ਤਿੰਨ ਦਿਨ ਹੋ ਗਏ ਮੀਂਹ ਨਹੀਂ ਰੁਕ ਰਿਹਾ ਸੀਗਾ। ਅੱਜ ਮੈਂ ਕਿਹਾ ਚਲੋ ਹਵਾ ਜੀ ਨਿਕਲ ਜੂਗੀ ਵਧੀਆ ਕੱਪੜਿਆਂ ਤੋਂ ਦੀ। ਤੇ ਅੱਜ ਟੂਟੀਆਂ ਟੂਟੀ ਵਾਲਿਆਂ ਨੇ ਟੂਟੀ ਵੀ ਨਹੀਂ ਛੱਡੀ। ਬਿੰਦੇ ਬਿੰਦੇ ਮਸ਼ੀਨ ਹਰਨ ਮਾਰ ਦਿੰਦੀ ਹੈ ਬਈ। ਕੁਛ ਲੀੜੇ ਧੋਤੇ ਐ ਤੇ ਕੁਛ ਮੈਂ ਵਿੱਚ ਪਾਈ ਬੈਠੀ ਐ। ਤੇ ਇੱਧਰ ਪ੍ਰੀਤ ਕਰਦੀ ਪਾਣੀ ਤੱਤਾ। ਕਿਵੇਂ ਐ ਹੁਣ? ਪਾਣੀ ਤੱਤਾ ਕਰਦੀ ਐ? ਤੇ ਨਹੀਂ, ਉਹ ਤਾਂ ਤੂੰ ਕਹਿੰਦੀ ਸੀ ਆਖੇ ਵੀ ਉੱਥੇ ਲੱਕੜਾਂ ਅੰਦਰ ਕਿਉਂ ਰੱਖੀਆਂ, ਤੇ ਹੁਣ ਫਿਰ ਪਾਣੀ ਤੱਤਾ ਕਾਹਦੇ ਨਾਲ ਕਰੇਂਗੀ?
ਪੰਨੇ ਲਾਉਣੇ ਪੈਣਗੇ।
ਪੰਨਿਆਂ ਨਾਲ ਫਿਰ ਕਿੰਨਾ ਕੁ ਹੋ ਜਾਊਗਾ ਪਾਣੀ ਤੱਤਾ?
ਵਾਹਵਾ ਕਰਕੇ ਐ।
ਕਰ ਰੱਖੇ ਆ ਵਾਹਵਾ, ਇੰਨਿਆਂ ਨਾਲ ਕੁਛ ਨਹੀਂ ਹੁੰਦਾ ਗਾ, ਲੱਕੜਾਂ ਤਾਂ ਲੱਕੜਾਂ ਹੀ ਹੁੰਦੀਆਂ ਹੈਗੀਆਂ। ਠੀਕ ਹੈ ਜੀ, ਇੱਕ ਵਾਰੀ ਨਾ ਮੈਂ ਲੀੜੇ ਨਿਚੋੜ ਕੇ ਕੱਢ ਲਵਾਂ ਵਧੀਆ ਪਾਣੀ ਵਿੱਚੋਂ, ਦਬ ਸੁਕਾ ਦਾਂ, ਕਿਉਂਕਿ ਹੁਣ ਨਾ ਥੋੜੀ ਥੋੜੀ ਵਧੀਆ ਸੋਹਣੀ ਹਵਾ ਚੱਲੀ ਜਾਂਦੀ ਹੈ। ਇੱਕ ਵਾਰੀ ਲੀੜੇ ਕੱਪੜਿਆਂ ਚੋਂ ਹਵਾ ਹੁਵਾ ਨਿਕਲ ਗਈ ਨਾ, ਸੁੱਕ ਜਾਣਗੇ। ਸੁੱਕਣੇ ਸੌਖੇ ਆ ਸੁਕਾਉਣੇ, ਹਨਾ। ਤੇ ਹੁਣ ਤਾਂ ਸਾਰੇ ਤੌਬਾ ਕਰੀ ਜਾਂਦੇ ਆ ਵੀ ਮੀਂਹ ਬੰਦ ਹੋ ਜੇ, ਬੰਦ ਹੋ ਜੇ। ਬਹੁਤ ਪਿਆਰਾ ਜਿਹਾ ਦ੍ਰਿਸ਼ ਹੈ ਜਿਹੜਾ ਦੇਖਣ ਨੂੰ ਮਿਲ ਰਿਹਾ। ਹਾਂ, ਹੁਣ ਗੱਟਾ ਲਾਉਣੀ ਹੈ ਫੇਰ? ਅੱਛਾ, ਠੀਕ ਹੈ ਜੀ। ਪ੍ਰੀਤ ਹੁਣ ਕਰੂਗੀ ਗਰਮ ਪਾਣੀ, ਕਿਉਂਕਿ ਕੱਲ ਨਹਾਈ ਨਹੀਂ ਸੂਗ ਲਈਏ।
ਕੱਲ ਮੀਂਹ ਨੇ ਨਹਾਉਣ ਹੀ ਨੀ ਦਿੱਤੇ।
ਮੀਂਹ ਨੇ ਕਿਉਂ ਨਹਾਉਣ ਦਿੱਤਾ ਸੀ? ਤਾਂ ਨਹਾ ਲਏ ਸੀਗੇ।
ਹਮ ਕਿਤੋਂ ਨਾਲੇ ਨਾ ਜੱਗਾ ਨਾ ਨਾ ਜੱਗਾ ਨਾ ਆਇਆ, ਨਾ ਡੈਡੀ ਨਾ ਆਇਆ।
ਤੈਨੂੰ ਕੱਲੀ ਨੂੰ ਤੈਨੂੰ ਕੱਲੀ ਨੂੰ ਮੀਂਹ? ਅਸੀਂ ਤਾਂ ਨਹਾ ਲਏ ਸੀ, ਤੇਰਾ ਪਿਓ ਵੀ ਨਹਾਇਆ ਤੇ ਡੈਡੀ ਵੀ ਨਹਾਇਆ ਜਦੋਂ ਕੱਲ ਸ਼ਾਮ ਨੂੰ ਮੰਗਦਾ ਸੀਗਾ ਤੌਲੀਆ। ਇਹ ਸੂਗ ਲਿਆ ਭਾਈ ਸਾਡੇ ਜਵਾਕ ਅੱਠ ਅੱਠ ਦਿਨ ਨਹਾਉਂਦੇ ਨੀਗੇ, ਆਖੇ ਮੀਂਹ ਪੈਂਦਾ ਗਾ।
ਓਹੋ ਹੋ ਹੋ, ਕੌਣ ਨੀ ਨਹਾਉਂਦਾ ਅੱਠ ਅੱਠ ਦਿਨ?
ਅੱਠ ਅੱਠ ਦਿਨ ਨਹੀਂ ਨਹਾਉਂਦੇਗੇ। ਹਾਂ, ਅੱਜ ਅੱਜ ਇਹ ਜਿਹਾ ਮੌਸਮ ਹੈ ਤੇ ਅੱਜ ਪਾਣੀ ਤੱਤਾ ਕਰੀ।
ਜੱਗਾ ਨੀ ਨਹਾਉਂਦਾ ਅੱਠ ਅੱਠ ਦਿਨ।
ਕੌਣ?
ਜੱਗਾ।
ਆਪਾਂ ਹਾਂ ਨਹਾ ਲੈਨੇ ਆ ਤਾਂ ਤਿੰਨ ਦਿਨ ਵੀ ਗਰਮੀ 'ਚ ਬਹੁਤ ਹੈ।
ਆਪਾਂ ਤਾਂ ਨਹਾ ਲੈਂਦੇ ਹਾਂ।
ਹਾਂਜੀ, ਲੀੜੇ ਮੈਂ ਨਿਚੋੜ ਲਿਆ ਤੇ ਹੁਣ ਤਣੀ ਤੇ ਲਾ ਦੂੰਗੀ ਸੁੱਕਣੇ। ਤੇ ਥੋੜੀ ਥੋੜੀ ਬਾਰਿਸ਼ ਵੀ ਜਿਹੜੀ ਹੈਗੀ ਆ ਸ਼ੁਰੂ ਹੋ ਚੁੱਕੀ ਹੈ। ਤੇ ਇੱਧਰ ਪ੍ਰੀਤ ਨੇ ਪਾਣੀ ਵੀ ਗਰਮ ਹੋਣਾ ਰੱਖਤਾ। ਇੱਧਰ ਆ ਸਾਡੇ ਜਨਾਬ ਸਾਹਿਬ ਪਏ ਆ। ਕਿਵੇਂ ਵੀ ਮੀਂਹ ਤੋਂ ਡਰਦੇ ਹੈਂ? ਸਾਡੇ ਦੋਨੇ ਸ਼ਿਕਾਰੀ ਆ ਪਏ ਆ ਬਈ।
ਇਹ ਹੈ ਜੀ ਸਾਡਾ ਨਲਾਇਕ ਪੁੱਤ ਹੈ, ਤੇ ਇਹ ਚਲਾ ਇਹ ਅੱਜ ਸਕੂਲ ਨਹੀਂ ਗਿਆ ਗਾ ਕਿਉਂਕਿ ਬਾਰਿਸ਼ ਸੁਬਾਹ ਪੈਂਦੀ ਸੀਗੀ ਤੇ ਅੱਜ ਇਹਨੇ ਲਾ ਲਿਆ ਡਰੈਸ।
ਇਹ ਡਰੈਸ ਨਹੀਂ ਧੋਤੀ ਤਾਂ ਨਹੀਂ।
ਤੇਰੀ ਕੱਲ ਕੀ ਧੋਂਦੇ ਅਸੀਂ, ਕੱਲ ਤਾਂ ਫਿਰ ਸਾਰਾ ਦਿਨ ਬਾਰਿਸ਼ ਪਈ ਗਈ, ਕਰੀਏ ਕੀ ਹੈਂ। ਤੇ ਹੁਣ ਆ ਫਿਰਦਾ ਉੱਠ ਵਰਗਾ ਘਰੇ, ਨਾ ਇਹ ਸਕੂਲ ਜਾਵੇ ਨਾ ਇਹ ਹੈਂ, ਬਸ ਫੋਨ ਫੋਨ ਇਹਦੇ ਪਿਓ ਨੇ ਲੈਤਾ ਬਸ ਫੋਨ ਫੋਨ ਹੁੰਦੇ ਐਮਰਜੈਂਸੀ ਵਾਸਤੇ, ਪੜ੍ਹਾਈਆਂ ਵਾਸਤੇ, ਐ ਨਹੀਂ ਬਸ ਗੇਮ ਸਾਰੀ ਦਿਹਾੜੀ ਗੇਮ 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 ਚੱਲੀ ਜਾਊਗੀ। ਤੇ ਤੇ ਚੀਜ਼ ਖਾਂਦਾ ਰਹਿੰਦਾ ਸਾਰੀ ਦਿਹਾੜੀ, ਰੋਟੀ ਦੀ ਇਹ ਬੁਰਕੀ ਨਹੀਂ ਮਾਰਦਾ ਗਾ, ਬੁਰਕੀ ਵੀ ਨਹੀਂ ਮਾਰਦਾ ਰੋਟੀ ਦੀ ਹੈਂ, ਤੇ ਸਾਰਾ ਦਿਨ ਚੀਜ਼ ਖਾਈ ਜਾਂਦਾ। ਤੇ ਦੇਖੋ ਕਿਵੇਂ ਕੰਮਚਲ ਬਣਿਆ ਪਿਆ।
ड्रेस का तो बहाना है, चिट्टी ड्रेस लगी थी, वो धोती पड़ी अभी।
ਹਾਂ ਸੱਚ, ਚਿੱਟੀ ਡਰੈਸ ਤਾਂ ਧੋਤੀ ਪਈ ਸੀ।
ਪਾਰਟੀ ਭਈਆ ਵਿੱਚ ਮਾਰਨਾ ਮੈਂ।
ਨਵੀਂ ਡਰੈਸ ਪਾੜਤੀ।
ਪਾਰਟੀ ਅੱਜ ਚਿੱਬੇ ਜਿਹੇ ਮੂੰਹ ਵਾਲੀ,
ਇੱਧਰ ਦੇਖੋ ਭਾਈ ਆਪਦੀ ਵੱਡੀ ਆ।
ਤੂੰ ਚਿੱਬੇ ਜਿਹੇ ਮੂੰਹ ਵਾਲਾ।
ਚਿੱਬੇ ਜਿਹੇ ਮੂੰਹ ਵਾਲਾ।
ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਗ੍ਰੇਟ ਬੇਟਾ ਗ੍ਰੇਟ, ਕੀ ਫਾਇਦਾ ਪੜਨ ਦਾ ਉਹ ਪਤਾ।
ਆ ਕੀ ਹੈ?
ਸ਼ਾਬਾਸ਼ ਸ਼ਾਬਾਸ਼, ਅੱਜ ਤੁਹਾਡੀ ਲੜਾਈ ਵਾਲੀ ਵੀਡੀਓ ਮੈਂ ਜ਼ਰੂਰ ਪਾਉਂਗੀ, ਸੈਂਡ ਕਰੂੰਗੀ। ਚੱਲ ਹੈਂ, ਨਾ ਵੱਡੇ ਦੀ ਨਾ ਛੋਟੇ ਦੀ ਕੋਈ ਲਿਹਾਜ਼ ਨਹੀਂ।
ਮੰਮੀ ਨੂੰ ਟਕਾ ਲੈਣਾ।
ਦੇ ਦੇ ਉਹਨੂੰ ਦੇ ਦੇ, ਫੜਾ ਤੇ ਨਾ ਐਦਾਂ ਲੋਟ ਆਉਂਦਾ ਜੀ ਇਹ। ਕਿਉਂ ਸਿੱਟਿਆ ਫੇਰ?
ਇਹਨਾਂ
ਇਹਦਾ ਤਾਂ ਹੈ ਹੀ ਨਹੀਂ ਸੀਗਾ, ਮੇਰਾ ਸੀਗਾ।
ਚੱਕ ਲੈ।
ਚੱਕ ਲਿਆ, ਲਿਆ ਕੇ ਦੇ ਫਿਰ
ਥੱਲੇ ਛੱਡਤਾ, ਚੱਕ ਲੈ।
ਬਸ। ਕਿੰਨੇ ਦਿਨ ਹੋ ਗਏ ਜੱਗੇ ਨਹਾਏ ਨੂੰ?
ਕੱਲ ਲਾਇਆ ਸੀ।
ਓ ਝੂਠਾ, ਅੱਜ ਅੱਠ ਦਿਨ ਹੋ ਗਏ ਨਹਾਏ ਨੂੰ।
ਲੈ
ਅੱਠ ਦਿਨ, ਅੱਠ ਦਿਨ ਹੋ ਗਏ ਨਹਾਏ ਨੂੰ।
ਲੈ ਲੈ
ਹਾਂ,
ਤਾਂ ਲੈ ਨਹੀਂ ਸੀ।
ਕਿੰਨੇ ਵਜੇ?
ਕੋਈ ਜਾਂਦਾ ਸਵੇਰੇ ਸਵੇਰੇ।
ਅੱਛਾ, ਨਹਾ ਲਿਆ ਸੀ ਕਿ?
ਮੰਮੀ ਨੂੰ ਚੇਤਾ ਨਹੀਂ ਰਹਿੰਦਾ ਮੰਮੀ ਨੂੰ।
ਚਾਰ ਦਿਨਾਂ ਤੋਂ ਰਿਕਾਰਡ ਤੋੜਿਆ ਵੇ, ਚੇਤਾ ਕੀ ਰਵੇ ਮੇਰਾ ਹੈਂ?
ਹਾਂ, ਬੜਾ
ਹੁਣ ਤੂੰ ਵੀ ਘੱਟ ਨਹੀਂ।
ਤੂੰ ਤੂੰ ਮਹੀਨਾ ਮਹੀਨਾ ਨਹੀਂ ਆਉਂਦੀ ਹੈ।
ਉਹ ਨਾਲ ਦੀ ਅਗਲੀ ਪਰਸੋਂ ਆਈ ਸੀਗੀ, ਕੱਲ ਮੀਂਹ ਪਈ ਜਾਂਦਾ ਸੀ, ਕੱਲ ਟਾਈਮ ਨਹੀਂ ਲੱਗਾ।
ਇਹ ਇਹ ਜੇ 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 ਇਹ
ਐ ਖੁੱਲਦੀ ਦਰਸ਼ਕੋ ਪੋਲ ਸਾਰੇ।
ਪਾਣੀ ਰੁਕ ਜਾ, ਪਾਣੀ ਦਿੱਤਾ ਸੀਗਾ।
ਹਾਂ।
ਇਹ ਪਹਿਲਾਂ ਡੈਡੀ ਨਾਲ ਲਿਆ, ਫਿਰ ਜੱਗਾ ਨਾਲ ਲਿਆ, ਫਿਰ ਮੰਮੀ ਨਾਲ ਲਿਆ।
ਹੂੰ
ਮੇਰੇ ਵਾਰੀ ਪਾਣੀ ਨੀ ਤੱਤਾ ਬਚਿਆ। ਆਪਾਂ ਇੰਨੇ ਆਲਸੀ, ਮੇਰੇ ਤੋਂ ਪਾਣੀ ਤੱਤਾ ਹੋਇਆ ਨਹੀਂ।
ਹੂੰ ਹਾਂ, ਇਹਨੇ ਚਾਰ ਦਿਨ ਟਪਾਤੇ।
ਕਿੰਨੇ?
ਤੂੰ
ਕੱਲ ਨਹੀਂ ਨਹਾਈ ਮੈਂ।
ਐਨੇ ਆਲਸੀ ਆ ਭਾਈ ਸਾਡੇ ਜਵਾਕ।
ਡੇਲੀ ਨਹਾਉਣੇ, ਪਰ ਕੱਲ ਨਹੀਂ ਨਹਾਤੀ।
ਹੂੰ ਆ ਇਹਨੇ ਤਾਂ ਚਾਰ ਦਿਨਾਂ ਦਾ ਰਿਕਾਰਡ ਤੋੜਤਾ ਗਰਮੀ।
ਹਾਂ।
ਹਾਂਜੀ, ਟੂਟੀ ਆ ਗਈ ਸੀ ਤੇ ਮੈਂ ਕਿਹਾ ਚਲੋ ਫਟਾਫਟ ਪਾਣੀ ਭਰ ਲਈਏ। ਇਹ ਪੀਣ ਵਾਲਾ ਪਾਣੀ ਹੈ ਜੀ, ਮੁੜ ਕੇ ਕਈ ਵਾਰੀ ਮੌਸਮ ਦਾ ਕਰਕੇ ਲਾਈਟ ਨਹੀਂ ਆਉਂਦੀ ਗੀ।
ਪੈਸੇ ਕੀ ਕਰਨੇ? ਕੋਟੇ ਵਾਲੀ ਕਣਕ ਲਿਆਉਣੀ ਆ?
ਆਈਫੋਨ ਲੈਣੇ।
ਕੋਟੇ ਵਾਲੇ ਤੇ ਕਣਕ ਕੁਣਕ
ਉਹ ਮਿਲੀ ਨਹੀਂ।
ਤੇ ਤੇਲ ਤੂਲ।
ਤੇਲ ਤੂਲ ਵੀ ਨਹੀਂ ਮਿਲਿਆ। ਕਹਿੰਦੇ ਅੱਜ ਤੁਹਾਡੀ ਵਾਰੀ ਹੈ ਨਹੀਂ, ਸਾਨੂੰ ਪਹਿਲਾਂ ਫੜਾਈ ਰੱਖਿਓ।
के बारे में तो हम आपको बता देते हैं, क्या थोड़ी बारी नहीं आती।
ਇਹ ਯਾਰ ਤੂੰ ਕੈਂਸਲ ਹੋ ਯਾਰ।
ਬਾਹਰ ਹੀ ਨਹੀਂ ਆਉਂਦੀ ਤੇ ਫਿਰ ਉਹ ਦੱਸ ਪਹਿਲਾਂ ਤੂੰ, ਫਿਰ ਫਿਰ ਕਟਾ ਕੇ ਕਿਵੇਂ ਆਂਦੇ ਆ? ਕਿ ਕਟਾ ਕੇ ਨਹੀਂ ਆਂਦੇ?
आ
ਹਾਂ,
I got you gift.
ਇਹ ਤਾਂ ਦਸ ਰੁਪਏ ਖਾ ਗਈ ਆ।
ਟੜਾ।
ਵਿਖਾਇਓ।
ਟੀ ਕਵਰ ਹੈ, ਕੀ ਕਵਰ ਹੈ?
ਲੈ ਯਾਰ।
ਕਵਰ ਹੈ।
ਵਾਓ,
ਯਾਰ ਇੰਨੇ ਫਾੜ ਦੇ ਕਵਰ।
ਸੋਹਣਾ ਯੁਵਰਾਜ ਹੈ ਨਾ।
ਹੂੰ ਕੀ ਹੈ? ਕਵਰ ਹੈ ਕੋਈ? ਕੱਚੂ ਲਿਆ ਫਾੜ ਕੇ ਨਾ।
ਹਾਂ, ਯੂ ਵੀ ਬਾਈ।
ਮਾਰਨਾ ਚੋਰ ਨੂੰ।
ਟਾਈਮ ਆਏਗਾ।
ਹਾਂਜੀ, ਸੂਰਜ ਨਿਕਲ ਚੁੱਕਿਆ ਹੈ ਤੇ ਮੈਂ ਵੀ ਕੱਪੜੇ ਧੋਤੇ ਐ। ਤੇ ਜਿਹੜੀਆਂ ਮੇਰੀਆਂ ਭੈਣਾਂ ਦੋ ਤਿੰਨ ਦਿਨਾਂ ਦੀਆਂ ਔਖੀਆਂ ਹੋ ਰਹੀਆਂ ਸੀਗੀਆਂ, ਕਿਉਂਕਿ ਬਾਹਰੋਂ ਚੌਂਤਰਿਆਂ ਤੋਂ ਹਨਾ ਵਿਹੜੇ ਦੇ ਵਿੱਚੋਂ ਕੋਈ ਬੋਕਰ ਭਾਰੀ ਨਹੀਂ ਆ ਰਹੀ ਸੀ, ਬਾਹਰ ਔਖਾ ਹੋ ਜਾਂਦਾ, ਨਾ ਤਾਂ ਲੱਕੜ ਬਾਲਣ ਸੁੱਕਦਾ, ਨਾ ਲੀੜਾ ਕੱਪੜਾ ਸੁੱਕਦਾ। ਤੇ ਬਹੁਤ ਸੋਹਣੀ ਹੈ ਜਿਹੜੀ ਮੇਰੀ ਅਰਦਾਸ ਸੁਣਿਆ ਹਨਾ। ਹੁਣ ਸਾਰੀਆਂ ਮੇਰੀਆਂ ਭੈਣਾਂ ਫਟਾਫਟ ਨਿਬੇੜਦੀਆਂ ਕੰਮ ਤੇ ਆਪਾਂ ਥੋੜ੍ਹਾ ਜਿਹਾ ਸੂਰਜ ਦਾ ਤੁਹਾਨੂੰ ਥੋੜ੍ਹਾ ਜਿਹਾ ਨਜ਼ਾਰਾ ਵਿਖਾਵਾਂਗੇ। ਆਹ ਦੇਖੋ ਜੀ ਸੂਰਜ ਆਹ ਖੜਾ ਮੌਜ ਨਾਲ ਅਗਲਾ। ਠੀਕ ਹੈ ਜੀ, ਤੇ ਅੱਜ ਦਾ ਬਲੌਗ ਆਪਾਂ ਇੱਥੇ ਕਰਨ ਲੱਗੇ ਹਾਂ ਸਮਾਪਤ। ਮਿਲਦੇ ਹਾਂ ਜੀ ਨੈਕਸਟ ਬਲੌਗ ਦੇ ਵਿੱਚ, ਤਦ ਤੱਕ ਦੇ ਲਈ ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਬਾਏ ਬਾਏ।